ਇਹ ਵੀਡੀਓ ਸਾਡੇ ਲਈ ਇੱਕ ਮੀਮ ਮਟੀਰੀਅਲ ਹੈ, ਭਾਵ ਮਨੋਰੰਜਨ ਦਾ ਸਾਧਨ, ਪਰ ਇਹ ਪੰਜਾਬ ਦੇ ਵਿੱਚ ਬਹੁਤ ਵੱਡੀ ਸਮੱਸਿਆ ਹੈ। ਅੱਜ ਪੰਜਾਬ ਦੇ ਵਿੱਚ ਤੁਹਾਨੂੰ ਆਪਣੀ ਕਈ ਸਾਲਾਂ ਪੁਰਾਣੀ ਬਿਮਾਰੀ ਠੀਕ ਕਰਨੀ ਹੋਏ, ਕੈਂਸਰ ਅਤੇ ਏਡਜ਼ ਵਰਗੀ ਗੰਭੀਰ ਬਿਮਾਰੀ ਠੀਕ ਕਰਨੀ ਹੋਏ, ਬਿਮਾਰੀ ਤਾਂ ਛੱਡੋ, ਜੇਕਰ ਮਰੇ ਹੋਏ ਵਿਅਕਤੀ ਨੂੰ ਵੀ ਜਿੰਦਾ ਕਰਨਾ ਹੋਏ, ਇਹ ਸਭ ਕੁਝ ਬਸ 2 ਮਿੰਟਾਂ ਦੇ ਵਿੱਚ ਹੋ ਰਿਹਾ ਹੈ। ਅਤੇ ਕਰ ਕੌਣ ਰਿਹਾ ਹੈ? ਦੇਖੋ ਇਸ ਪੂਰੀ ਵੀਡੀਓ ਵਿੱਚ।
मैं इधर देखो, मैं इधर देखो। बस वहीं खड़े रहो, वहीं खड़े रहो। छोड़ दे, छोड़ दे। Glory to Jesus!
ਇਹ ਕੋਈ ਇਕਲੌਤਾ ਮਾਮਲਾ ਨਹੀਂ ਹੈ। ਅਜਿਹੇ ਬਹੁਤ ਸਾਰੇ ਮਾਮਲੇ ਨੇ, ਜਿਨ੍ਹਾਂ ਵਿੱਚੋਂ ਕੁਝ ਮੁੱਖ ਮਾਮਲੇ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਉਹਨਾਂ ਨੂੰ ਵਾਰੀ-ਵਾਰੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ।
छोटे बच्चे की आंख में आंसू है कि नहीं बेटे? हाँ बेटे, क्या नहीं, मैं तेरी बहन पहले नहीं बोलती थी?
नहीं बोलती थी।
अभी किसने चंगा कर दिया?
यीशु ने।
ਮੇਰਾ ਯਸੂ ਯਸੂ, ਮੇਰਾ ਯਸੂ ਯਸੂ, ਮੇਰਾ ਯਸੂ ਯਸੂ।
ਇਸ ਵੀਡੀਓ ਬਾਰੇ ਤਾਂ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ। ਇਹ ਵੀਡੀਓ ਸਾਡੇ ਸਾਰਿਆਂ ਦੀ ਫੀਡ ਵਿੱਚ ਅਕਸਰ ਹੀ ਆਉਂਦੀ ਰਹਿੰਦੀ ਹੈ। ਦਰਅਸਲ ਪਾਸਟਰ ਬਜਿੰਦਰ ਸਿੰਘ ਅਤੇ ਇੱਕ ਨਾਬਾਲਗ ਮੁੰਡੇ ਦਾ ਇਹ ਵੀਡੀਓ ਇੰਟਰਨੈਟ ਤੇ ਕਾਫੀ ਵਾਇਰਲ ਹੋਇਆ ਸੀ। ਇਸ ਵੀਡੀਓ ਨੇ ਵਿਵਾਦ ਛੇੜ ਦਿੱਤਾ ਸੀ ਅਤੇ ਇੰਟਰਨੈਟ ਤੇ ਇੱਕ ਮੀਮ ਫੈਸਟ ਨੂੰ ਹਵਾ ਦਿੱਤੀ ਸੀ। ਵੀਡੀਓ ਵਿੱਚ ਜੋ ਇੱਕ ਬੱਚਾ ਈਸਾਈ ਮਿਸ਼ਨਰੀ ਸਮਾਗਮ ਤੋਂ ਜਾਪਦਾ ਹੈ, ਇੱਕ ਨਾਬਾਲਗ ਲੜਕਾ ਬਹੁਤ ਰੋਂਦਾ ਹੋਇਆ ਦਿਖਾਈ ਦੇ ਰਿਹਾ ਹੈ। ਪਰ ਫਿਰ ਪਾਦਰੀ ਉਸ ਨੂੰ ਪੁੱਛਦਾ ਹੈ ਕਿ ਕੀ ਉਸ ਦੀ ਭੈਣ ਬੋਲ ਸਕਦੀ ਹੈ? ਮੁੰਡਾ ਨਾ ਵਿੱਚ ਜਵਾਬ ਦਿੰਦਾ ਹੈ, ਪਰ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਕੀ ਉਹ ਹੁਣ ਬੋਲ ਸਕਦੀ ਹੈ ਅਤੇ ਇਸ ਵਾਰ ਉਹ ਹਾਂ ਵਿੱਚ ਜਵਾਬ ਦਿੰਦਾ ਹੈ ਤੇ ਪਿਛੋਕੜ ਵਿੱਚ ਜੋ ਗੀਤ ਚੱਲ ਰਿਹਾ ਹੁੰਦਾ ਹੈ, ਉਹ ਹੁੰਦਾ ਹੈ ਮੇਰਾ ਯਸੂ ਯਸੂ।
ਮੇਰਾ ਯਸੂ ਯਸੂ, ਮੇਰਾ ਯਸੂ ਯਸੂ, ਮੇਰਾ ਯਸੂ ਯਸੂ, ਮੇਰਾ ਯਸੂ ਯਸੂ।